ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਿੱਖ ਵਿਦਵਾਨਾਂ ਸਿੱਖ ਬੁੱਧੀਜੀਵੀਆਂ ਤੇ ਹੋਰ ਜਿਹੜੇ ਸਾਡੇ ਸਿਆਣੇ ਸੱਜਣ ਨੇ ਇਹਨਾਂ ਦੇ ਨਾਲ ਸਵੇਰ ਤੋਂ ਇੱਕ ਇਕੱਤਰਤਾ ਜਿਹੜੀ ਸੀ ਉਹ ਕੀਤੀ ਜਾ ਰਹੀ ਸੀ ਉਸ ਇਕੱਤਰਤਾ ਦੇ ਵਿੱਚ ਸਾਰਿਆਂ ਦੇ ਜਿਹੜੇ ਸੁਝਾਅ ਨੇ ਉਹ ਲਿਖਤੀ ਵੀ ਲੈ ਗਏ ਔਰ ਬਹੁਤ ਸਾਰੇ ਸਜਨਾ ਨੇ ਬੋਲ ਕੇ ਵੀ ਆਪਣੇ ਵਿਚਾਰ ਰੱਖੇ ਸਾਰਿਆਂ ਦੇ ਸੁਝਾਵਾਂ ਤੇ ਵਿਚਾਰ ਕੀਤੀ ਜਾਣੀ ਹੈ غور ਕੀਤਾ ਜਾਣਾ ਆਖਰੀ ਫੈਸਲਾ ਜਿਹੜਾ ਵਾ ਉਹ ਗੁਰੂ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਪੰਥ ਕਰਵੈਤਾ ਪੰਥਕ ਪਰੰਪਰਾਵਾਂ ਦੀ ਰੋਸ਼ਨੀ ਦੇ ਵਿੱਚ ਲਿਆ ਜਾਣਾ ਕਿਉਂਕਿ ਸਾਰੇ ਇਸ ਗੱਲ ਤੋਂ ਬੜੇ ਚਿੰਤਤ ਨਜ਼ਰ ਆਏ ਭਈ ਜਿਵੇਂ ਬਾਲੀਵੁੱਡ ਦੇ ਇੱਕ ਬੜੇ ਵੱਡੇ ਆਪਣੇ ਆਪ ਨੂੰ ਅਦਾਕਾਰ ਦੱਸਦਾ ਅਕਸ਼ੇ ਕੁਮਾਰ ਉਹਨੇ ਬਿਸ਼ੇ ਜੇ ਆਖਿਆ ਕਿ ਮੈਂ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਣਾ ਚਾਹੁੰਨਾ ਸਰਦਾਰ ਹਰੀ ਸਿੰਘ ਨਲੂਆ ਤੇ ਸਾਡੇ ਸਿੱਖ ਇਤਿਹਾਸ ਦਾ ਉਹ ਨਾਇਕ ਆ ਜਿਹਦੇ ਨਾਮ ਤੋਂ ਅੱਜ ਵੀ ਕੁਝ ਥਾਵਾਂ ਦੇ ਉੱਤੇ ਲੋਕ ਕੰਬਦੇ ਆ ਕਿ ਉਹ ਕਹਿੰਦੇ ਆ ਚੁੱਪ ਸ਼ਾ ਬਚਿਆ ਹਰਿਆ ਰੰਗ ਲੈ ਗੁਰੂ ਦਾ ਪੂਰਨ ਗੁਰਸਿੱਖ ਸੱਚੇ ਪਾਤਸ਼ਾਹ ਦੀ ਬਾਣੀ ਤੇ ਬਾਣੀ ਨੂੰ ਪਿਆਰ ਕਰਨ ਵਾਲਾ ਹਰ ਵੇਲੇ ਸਿੱਖ ਕੌਮ ਦੀ ਚੜ੍ਹਦੀ ਕਲਾ ਲੋਚਣ ਵਾਲਾ ਸੀ ਸਾਡਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੋਇਆ ਜ਼ਮਰਾਉਂਦ ਦੀ ਜੰਗ ਵਿੱਚ ਤੋਂ ਜੇ ਕੋਈ ਆਪਣੇ ਵਪਾਰਕ ਹਿੱਤਾਂ ਨੂੰ ਦੇਖਦੇ ਆਂ ਇਹ ਗੱਲ ਦਾਵਾ ਕਰਦੇ ਕਿ ਮੈਂ ਹਰੀ ਸਿੰਘ ਨਲੂਏ ਦੇ ਫਿਲਮ ਬਣਾਉਂਗਾ ਹਰੀ ਸਿੰਘ ਨਲੂਆ ਸਿੱਖ ਕੌਮ ਦਾ ਜਰਨੈਲ ਆ ਇਹਦੇ ਤੇ ਵੀ ਚਿੰਤਾਜਾਹਰ ਹੋਈ ਵੀ ਇਦਾਂ ਨਹੀਂ ਹੋ ਸਕਦਾ ਬਾਕੀ ਜਿਹੜੇ ਪਹਿਲਾਂ ਐਸਜੀਪੀਸੀ ਜਾਂ ਐਜੀਪੀਸੀ ਦੀ ਇੱਕ ਧਾਰਮਿਕ ਸਲਾਹਕਾਰ ਕਮੇਟੀ ਹੁੰਦੀ ਆ ਉਹਦੇ ਜਿਹੜੇ ਮਤੇ ਪਾਏ ਹੋਏ ਆ ਉਹਨਾਂ ਮਤਿਆਂ ਦੇ ਉੱਤੇ ਸਾਰਿਆਂ ਨੇ ਅੱਜ ਸਰਬਸੰਮਤੀ ਦਿੱਤੀ ਵੀ ਇਹ ਠੀਕ ਨੇ ਮਤੇ ਬਕਾਇਦਾ ਮੈਂ ਆਖੀਰ ਦੇ ਉੱਤੇ ਕਾ ਵੀ ਕਿ ਉਹ ਮਤੇ ਜਿਹੜੇ ਆ ਉਹ ਕੌਮ ਦੇ ਵਿਦਵਾਨਾਂ ਨੇ ਗੁਰਮਖਾਂ ਨੇ ਬੜੇ ਸੋਚ ਵਿਚਾਰ ਤੋਂ ਬਾਅਦ ਤੇ ਗੁਰਮਤ ਦੀ ਰੋਸ਼ਨੀ ਤੇ ਕੌਮ ਦੇ ਵੱਡੇ ਹਿੱਤਾਂ ਲਈ ਪਾਸ ਕੀਤੇ ਹੋ ਉਹ ਮਤੇ ਤੁਹਾਡੇ ਸਾਹਮਣੇ ਮੈਂ ਇੱਕ ਵਾਰੀ ਦੁਹਰਾ ਵੀ ਦਿੰਨਾ ਇਹ ਐਸਡੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਫਿਰ ਜੋ ਸਾਡੀ ਇੱਕ ਧਾਰਮਿਕ ਸਲਾਹਕਾਰ ਕਮੇਟੀ ਹੁੰਦੀ ਅੰਦਰ ਉਹਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਪਾਇਗਿਆ ਉਹਦੇ ਵਿੱਚ 1934 ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਮਤਾ ਪਾਸ ਕੀਤਾ ਗਿਆ ਸੀ ਗੁਰੂ ਸਾਹਿਬਾਨ ਸਿੱਖ ਸ਼ਹੀਦਾਂ ਆਦ ਮਹਾਂਪੁਰਖਾਂ ਇਤਿਹਾਸਿਕ ਸਾਖੀਆਂ ਦੇ ਸੀਨ ਅਤੇ ਸਿੱਖ ਸੰਸਕਾਰਾਂ ਦੀਆਂ ਨਕਲਾਂ ਫਿਲਮਾਂ ਬਣਾਉਣੀਆਂ ਸਿੱਖੀ ਅਸੂਲਾਂ ਦੇ ਵਿਰੋਧਾ ਇਹ ਵੀ ਮਤਾ ਪਿਆ ਆ ਧਾਰਮਿਕ ਸਲਾਹਕਾਰ ਕਮੇਟੀ ਦੀ ਕਦਰਤਾ ਜਿਹੜੀ 1940 ਚ ਹੋਈ ਉਹਦੇ ਦੀ ਵੀ ਇੱਕ ਮਤਾ ਹੀ ਅਕਾਲਪੁਰ ਦਾਸ ਗੁਰੂ ਸਹਿਬਾਨ ਉਹਨਾਂ ਦੇ ਮਹਿਲ ਭਾਵ ਉਹਨਾਂ ਦੇ ਪਤਨੀ ਸਾਹਿਬ ਜਾਦੇ ਤੇ ਸਹਿਬ ਜਾਦੀਆਂ ਮਤਲਬ ਗੁਰੂ ਦੀਆਂ ਠੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਟੇਜ ਤੇ ਨਹੀਂ ਲਿਆਂਦਾ ਜਾ ਸਕਦਾ ਪਰੰਤੂ ਸਿੱਖ ਧਰਮ ਤੇ ਸਿੱਖ ਆਚਰਣ ਦਾ ਸਤਕਾਰ ਰੱਖਦੇ ਆ ਆ ਜੇ ਕੋਈ ਕੋਈ ਸਭਿਆਚਾਰਕ ਪੱਖ ਤੋਂ ਕੁਝ ਦਿਖਾ ਰਿਹਾ ਵਾ ਆ ਉਹ ਧਰਮ ਦੇ ਵਿਰੁੱਧ ਨਹੀਂ ਆ ਪਰ ਉੱਪਰ ਇਹਦੇ ਬਹੁਤ ਖਾਸ ਹਦਾਇਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਇਹ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ਼ਹੀਣਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ ਧਰਮ ਪ੍ਰਚਾਰਕ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆਪ ਪ੍ਰਵਾਨ ਕੀਤੀ ਗਈ ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਐ ਜੀ ਪੀ ਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ ਏ ਇਸੇ ਤਰ੍ਹਾਂ ਇੱਕ ਕਤਰਤਾ 2003 ਨੂੰ ਹੋਈ ਹਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਾਹਿਬਾਨ ਸਮੇਤ ਸਾਬਜਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾਂ ਜਰਨੈਲਾਂ ਯੋਧਿਆਂ ਸੂਰਬੇਰਾਂ ਦੇ ਰੋਲਾ ਸੂਰਤ ਪਾਤਨਾਰਾਹੀ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਸੀ ਉਹ ਨਹੀਂ ਦਿੱਤੀ ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਰਾਈ ਪੰਜਾਬੀ ਫਿਲਮ ਨਾਨਕ ਸ਼ਾਹ ਫਕੀਰ ਤੁਰੰਤ ਬੈਨਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਲਸਰ ਬੋਰਡ ਵਿੱਚ ਐਸਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋਂ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਾਈ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ। ਇਹ ਧਰਮ ਪ੍ਰਚਾਰ ਕਮੇਟੀ ਦੀ ਇਕਾਤਰਤਾ ਹੈ। ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈਗੇ ਆ ਇਹ ਮੈਂ ਜੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਥਾਰ ਵੀ ਬਹੁਤ ਹੈ ਇਹ ਮਤੇ ਹੋਂ ਤੋਂ ਅੱਗੇ ਵਧਿਆ ਜਾ ਸਕਦਾ ਇਸੇ ਨਹੀਂ ਜਾਇਆ ਆਇਆ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਥੇ ਵਿਚਾਰ ਲਾਇਆ ਗਿਆ ਉੱਥੇ ਮੰਥਨ ਹੋਊਗਾ ਬਾਕੀ ਗੁਰੂ ਸਾਹਿਬਾਨ ਗੁਰੂ ਦਾ ਪਰਿਵਾਰ ਸ਼ਹੀਦ ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨੁਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ। ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕਤਰਤਾ ਹੋਊਗੀ। ਫਿਰ ਵਿਚਾਰ ਲੈ ਜਾਣਗੇ। ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ। ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ। ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਜੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪਾਂ ਲੈ ਆਵਾਂਗੇ। ਇਹ ਜਿਹੜੀ ਅਗਲੀ ਮੀਟਿੰਗ ਹੋਏਗੀ 파ਰਕਿੰਗ ਸਬੰਧੀ ਮੀਟਿੰਗ ਹੋਏਗੀ ਜਾਂ ਫਿਰ ਕੋਈ ਵਿਦਵਾਨਾਂ ਨਾਲ ਕਿਸੇ ਹੋਵੇ। ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਜਿੱਤੇ ਜਦੋਂ ਵੀ ਹੋਊਗੀ ਉਹਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ। ਅਜੇ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ ਲਿਖਤੀ ਆਉਣੇ ਨੇ। ਕਈਆਂ ਦੇ ਆਪਣੇ ਉਦਾਂ ਕਈਆਂ ਨੇ ਮਿਲਣਾ ਗੱਲਣਾ ਹੈ ਉਸ ਤੋਂ ਬਾਅਦ ਫਿਰ ਇੱਕ ਕਤਰਤਾਪਾ ਕਰਾਂਗੇ ਉਹਦੇ ਤੋਂ ਬਾਅਦ ਫਿਰ ਅੱਗੇ ਚਰਚਾ ਜਿਹੜੀ ਉਹ ਛੇੜੀ ਜਾਊਗੀ ਜਿੰਨੀ ਦੇਰ ਤੱਕ ਕੋਈ ਤੁਹਾਡੀ ਵੋਟ ਹੋ ਗਿਆ ਜਿਹੜੀ ਕਮੇਟੀ ਦਾ ਰੱਖੀ ਕੀਤਾ ਹੈ ਉਹਨਾਂ ਤੇ ਉਹਨਾਂ ਕੋਈ ਬਹੁਤ ਪ੍ਰੈਸਰ ਨਹੀਂ ਹੁੰਦਾ ਕੀ ਉਹਨੇ ਦੇਰ ਤੱਕ ਤੁਸੀਂ ਇਹ ਰਾਤ ਵੇਖ ਜਾਰੀ ਕਰੋਗੇ ਕਿ ਕੋਈ ਇਹ ਜੀ ਫਿਲਮ ਨਹੀਂ ਬਣਾਈ ਚਾਹੀਦੀ ਬਿਲਕੁਲ ਜੀ ਅਸੀਂ ਜਾਰੀ ਕਰਾਂਗੇ ਕਿ ਜਿੰਨਾ ਚਿਰ ਤੱਕ ਕੋਈ ਠੋਸ ਫੈਸਲਾ ਨਹੀਂ ਆਉਂਦਾ ਉਹਨਾਂ ਚਿਰ ਤੱਕ ਘਟੋ ਘਟ ਸਕਾਲੀਨ ਮੈਂਦਾ ਜਮਾਦਲੋਂ ਜਿਹੜੇ ਮਤੇ ਪਾਏ ਹੋਏ ਨੇ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਉਹਦੀ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼ਰੂਮਣੀ ਗੁਰਦੁਆਰਾ ਪਰਮੰਦਰ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈਆਂ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਬਾਕੀ ਦੇਖੋ ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਨੇ ਆ ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ ਪਰ ਦੇਖੋ بڑے ਮੁੱਦੇ ਨੇ ਪੰਜਾਬ ਦੇ ਵਿੱਚ ਸਮਾਜਿਕ ਮੁੱਦੇ ਨੇ, ਬ੍ਰੂਨ ਹੱਤਿਆ ਦਾ ਮੁੱਦਾ ਵਾ, ਨਸ਼ੇ ਦਾ ਮੁੱਦਾ ਵਾ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ ਕੋਈ ਰੋਕਦਾ ਥੋੜਾ। ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਪਈ ਅਸੀਂ ਪ੍ਰਚਾਰ ਕਰ ਰਹੇ ਹਾਂ। ਪਰ ਇਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ। ਉਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੁੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ। ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆ ਜਿਹੜਾ। ਉਹ ਕਿਸੇ ਨਾਟਕ ਚਟਕ ਚ ਦਿਖਾਇਆ ਨਹੀਂ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਸਾਡੇ ਜਗਤ ਜੋਤ ਗੁਰੂ ਆ। ਉਥੇ ਬਨੌਟੀ ਲਾਵਾ ਫਿਰੇ ਦਿਖਾਏ ਜਾਂਦੇ ਕਈ ਵਾਰੀ ਕਈਆਂ ਨੇ ਪਿੱਛੇ ਜੇ ਅਗਲੀ ਸੈੱਟ ਤਿਆਰ ਕੀਤੇ ਫਿਰ ਸਿਖਾ ਲੀਆਂ ਭਾਵਨਾਵਾਂ ਦੋਦੇ ਤੇ ਕੋਈ ਜਦੋਂ ਖਿਆਲ ਨਹੀਂ ਆਦਾ ਸਿੱਖ ਵਿਰੋਧ ਕਰਦੇ ਆ ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਹਾਂ ਠੀਕ ਆ ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ ਪਰ ਬਾਕੀ ਜਿਹੜਾ ਜੋ ਕੁਝ ਵੀ ਆ ਅਗਲੀਆਂ ਇਕਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ ਬਾਕੀ ਉਹਨਾਂ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ ਉਹਦੇ ਤੋਂ ਬਾਹਰ ਕਿਸੇ ਨੂੰ ਕੁਝ ਕਰਨ ਦੀ ਲੋੜ ਨਹੀਂ ਸਰ ਇਹ ਤਾਂ ਵੱਧਾ ਜੇ ਮर्यादा ਦੇ दायरे ਜਾਂ ਨੀਮਾ ਦੇ दायरे 'ਚ ਰਹਿ ਕੇ ਕੋਈ ਬਣਾਈਆ ਜਾਂ ਤੇ ਇੱਕ ਪ੍ਰਚਾਰ ਦਾ ਜਰੀਆ ਬਣ ਸਕੀਏ ਦੇਖੋ ਸਰਦਾਰ ਜੀ ਅੱਜ ਤੱਕ ਸਿੱਖੀ ਕਿਵੇਂ ਫੈਲੀ ਆ ਇਹ ਫਿਲਮਾਂ ਦੇ ਰਾਹੀਂ ਫੈਲੀ ਆ ਕਿਰਦਾਰਾਂ ਦੇ ਰਾਹੀਂ ਫੈਲੀ ਆ ਸਿੱਖੀ ਕਿਰਦਾਰਾਂ ਰਾਹੀਂ ਫੈਲਦੀ ਆ ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾ ਦਾ ਵਧੀਆ ਹੁੰਦਾ ਉਹ ਸਮਾਜ ਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਜਿੱਦਣ ਭਗਤਪੂਰਨ ਸਿੰਘ ਪਹਿਲਾ ਸਿੱਖ ਨਹੀਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਉਹ ਸਿੱਖ ਕਿਵੇਂ ਬਣਿਆ ਏ ਫਿਲਮ ਵੇਖੀ ਉਹਨੇ ਨਹੀਂ ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਿਆ ਉੱਥੇ ਉਹ ਸੇਵਾ ਕਰਦੇ ਸੀ ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਪ੍ਰਸ਼ਾਦੀ ਦੀ ਮੰਗ ਕੀਤੀ ਨਹੀਂ ਮਿਲੀ ਪਰ ਉਹ ਜਦੋਂ ਗੁਰਦੁਆਰਾ ਸਾਹਿਬ ਆਏ ਰੇਰੂ ਸਾਹਿਬ ਇਥੇ ਕੀਰਤਨ ਪਹਿਲਾਂ ਸੁਣਿਆ ਪ੍ਰਸ਼ਾਦ ਇੱਕੋ ਜਿਹਾ ਵਰਤਿਆ ਫਿਰ ਉੱਥੇ ਹੋਇਆ ਕਿ ਜਿੰਨੇ ਭਾਈ ਰਹਿਣਾ ਮਾਨ ਨੂੰ ਬਿਸਤਰਾ ਮਿਲੋ ਜਿੰਨੇ ਪ੍ਰਸ਼ਾਦਾ ਛਕਣਾ ਜਦੋਂ ਉਹਨਾਂ ਨੇ ਸਾਰਾ ਕੁਝ ਵੇਖਿਆ ਸਿੱਖੀ ਨੂੰ ਦੇਖਿਆ ਅਜਨੂੰ ਗੁਰਦੁਆਰੇ ਚ ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ ਸਿੱਖੀ ਕਦੀ ਵੀ ਫਿਲਮਾਂ ਰਾਹੀਂ ਨਹੀਂ ਫੈਲੀ ਹੈ ਸਿੱਖੀ ਫੈਲੀ ਆ ਕਿਰਦਾਰਾਂ ਰਾਹੀਂ ਸਾਡੇ ਵਿਹਾਰ ਰਾਹੀਂ ਜਾਂ ਸਾਖੀਆਂ ਦੇ ਰਾਹੀਂ ਇਹ ਇੱਕ ਨਵਾਂ ਵਰਤਾਂਤ ਹੈ ਮੈਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਇਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਇ ਕੋਪਰੀ ਨਾਲ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਵਰਦਾਨ ਤੀ ਝੂਠਾ ਵਾ ਸਿੱਖੀ ਫੈਲੋਗੀ ਕਿ ਕਿਰਦਾਰ ਰਹੀ ਵਿਹਾਰ ਰਹੀ ਪ੍ਰਚਾਰ ਰਹੀ ਤੇ ਸਾਖੀਆਂ ਰਹੀ ਦੇਖੋ ਪਾਣੀ ਪੰਜਾਬ ਦਾ ਨਾਮ ਪੰਜ ਆਬ ਪੰਜ ਪਾਣੀਆਂ ਦੇ ਨਾਮ ਤੇ ਹੀ ਪੰਜਾਬ ਦਾ ਨਾਮ ਹੈ ਸਾਡੇ ਅੱਧੇ ਤੇ ਪਹਿਲਾਂ ਹੀ ਇਲਾਕਾ ਵੀ ਸਾਡਾ ਰਹਿ ਗਿਆ ਤੇ ਦਰਿਆ ਵੀ ਸਾਡੇ ਰਹਿ ਗਏ। ਉਹਦੇ ਤੋਂ ਬਾਅਦ ਕੁਦਰਤੀ ਰੱਬ ਦੀ ਇਹ ਨਿਯਮਤਾ ਔਰ ਇਹ ਰੱਬ ਦੀ ਨਿਯਮਤਾ ਕਿ ਇੱਥੇ ਦਰਿਆ ਜਿਹੜੇ ਆ ਉਹਨਾਂ ਦਾ ਵਹਨ ਪੰਜਾਬ ਦੇ ਵਿੱਚ ਆ। ਜਦੋਂ ਕੋਈ ਆਫਤ ਆਉਂਦੀ ਆ ਜਦੋਂ ਹੜ੍ਹ ਆਉਂਦੇ ਆ ਤੇ ਪੰਜਾਬ ਦੇ ਵਿੱਚ ਉਹਦਾ ਨੁਕਸਾਨ ਹੁੰਦਾ। ਕਈ ਵਾਰੀ ਇਹ ਮੈਂ ਲੰਘਦੇ ਆਉਂਦਿਆਂ ਵੀ ਨਹਿਰਾਂ ਦੇ ਵਿੱਚ ਵੇਖਿਆ ਵਾ ਜਾਂ ਦਰਿਆਵਾਂ 'ਚ ਵੇਖਿਆ ਵਾ। ਭਈ ਜਦੋਂ ਤੇ ਵਰਖਾ ਮੀਂਹ ਆਉਂਦੇ ਆ ਉਦੋਂ ਦਰਿਆ ਭਰ ਜਾਂਦੇ ਆ ਸਾਡੇ ਅੱਗੇ ਪਿੱਛੇ ਉਹਨਾਂ ਦਾ ਨੱਕ ਜਿਹੜਾ ਉਹ ਕਿੱਥੇ ਘੁੱਟਿਆ ਹੁੰਦਾ ਤੁਹਾਨੂੰ ਹੀ ਸਾਰਿਆਂ ਨੂੰ ਪਤਾ ਅੱਜ ਇਹਦੇ ਪੰਜਾਬ ਨੂੰ ਉਹਨਾਂ ਪਾਣੀ ਆਪ ਨੂੰ ਨਹੀਂ ਮਿਲ ਰਿਹਾ ਜਿਹਦੇ ਨਾਲ ਉਹ ਆਪਣੀਆਂ ਫਸਲਾਂ ਦੀ ਚੰਗੀ ਤਰ੍ਹਾਂ ਸਿੰਚਾਈ ਕਰ ਸਕੇ ਸਾਡੇ ਪੈੜੀਆਂ ਖੇਤਾਂ ਨੂੰ ਪਾਣੀ ਮਿਲ ਸਕੇ ਔਰ ਜੇ ਇਹਦੇ ਵਿੱਚੋਂ ਵੀ ਕੋਈ ਹੁਣ ਇਹ ਜਿਵੇਂ ਹੋ ਰਿਹਾ ਵਾ ਵੀ ਇਹਦੇ ਵਿੱਚੋਂ ਵੀ ਅਸੀਂ ਪਾਣੀ ਖੋਲ ਗਏ ਤੇ ਕੀ ਪੰਜਾਬ ਦੇ ਲੋਕਾਂ ਨੂੰ ਰਿਜਕ ਦੀ ਲੋੜ ਨਹੀਂ ਕੀ ਪੰਜਾਬ ਦੇ ਲੋਕਾਂ ਨੂੰ ਅਨਾਜ ਦੀ ਲੋੜ ਨਹੀਂ ਪੰਜਾਬ ਦੀ ਜ਼ਮੀਨ ਬੰਜਰ ਕਰਕੇ ਕਿਸੇ ਨੂੰ ਕੀ ਮਿਲੂਗਾ ਇਸ ਕਰਕੇ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਆ ਜਿਹੜਾ ਇੰਟਰਨੈਸ਼ਨਲ ਇੱਕ ਰਿਪੀਰੀਅਨ ਲਾਅ ਬਣਿਆ ਆ ਕਾਨੂੰਨ ਬਣਿਆ ਆ ਕਿ ਜਿੱਥੇ ਦਰਿਆ ਵਗਦੇ ਆ ਪਹਿਲਾਂ ਉਹਦਾ ਹੱਕ ਆ ਉਹਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਵਾਲੇ ਤੇ ਸੋਚ ਰਿਆ ਸੀ ਭਈ ਅੱਗੇ ਵਾਧੂ ਪਾਣੀ ਜਾ ਰਿਹਾ ਹੁਣ ਹੋਰ ਕੋਨਾ ਚਾਹੁੰਦੇ ਆ ਇਹਦੇ ਨਾਲ ਦੱਸੋ ਜਦੋਂ ਹਰੀ ਕ੍ਰਾਂਤੀ ਇੱਥੇ ਪੰਜਾਬ 'ਚ ਲਿਆਂਦੀ ਸੀ ਉਹ ਲੋੜ ਕੇ ਦੀ ਸੀ ਲੋੜ ਦੇਸ਼ ਦੀ ਪਰ ਪੰਜਾਬ ਨੇ ਉਹ ਸਾਰਾ ਕੁਝ ਕੀਤਾ ਢਿੱਡ ਭਰਿਆ ਅੱਜ ਉਸੇ ਪੰਜਾਬ ਨੂੰ ਬੰਜਰ ਨਹੀਂ ਕਰਨਾ ਚਾਹੀਦਾ ਆਪਾਂ ਸਾਰੇ ਤੁਸੀਂ ਅਸੀਂ ਪੰਜਾਬ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਵਸਦੇ ਆ ਉਹਨਾਂ ਸਾਰਿਆਂ ਦੀ ਇਹ ਧਰਤੀ ਆ ਇਹਨੂੰ ਖੁਸ਼ਹਾਲ ਰੱਖਣ ਦੇ ਲਈ ਅੱਜ ਪੰਜਾਬ ਨੂੰ ਪਾਣੀਆਂ ਦੀ ਲੋੜ ਆ ਸਕੋ ਅਸੀਂ ਤਾਂ ਕਹਿੰਦੇ ਹੋਰ ਵੱਧ ਪਾਣੀ ਮਿਲਣਾ ਚਾਹੀਦਾ ਹੈ ਬਾਕੀ ਤੁਸੀਂ ਸਵੇਰੇ ਵੀ ਪੁੱਛਿਆ ਸੀ ਸਿਆਣੀ ਸਾਹਿਬ ਨੇ ਆਖਿਆ ਕਿ ਆ ਭਾਈ ਕਨਈਆ ਜੀ ਜਿਹੜੇ ਉਹ ਤੇ ਦੁਸ਼ਮਣ ਨੂੰ ਵੀ ਪਾਣੀ ਦਿੰਦੇ ਸੀ ਪਹਿਲੀ ਗੱਲ ਤੇ ਅਸੀਂ ਕਿਸੇ ਨੂੰ ਦੁਸ਼ਮਣ ਮੰਨਦੇ ਹੀ ਨਹੀਂ ਪਰ ਉਹ ਪੀਣ ਵਾਲਾ ਪਾਣੀ ਦਿੰਦੇ ਤੇ ਜਿੰਨਾ ਪਾਣੀ ਦਿੱਤਾ ਜਾ ਰਿਹਾ ਨਾ ਇਹਨਾਂ ਨੂੰ ਉਹਦੇ ਨਾਲ ਭਾਵੇਂ ਸਾਰੇ ਮੁਲਕ ਨੂੰ ਪਾਣੀ ਪਿਆਲਣ ਤਾਂ ਨਹੀਂ ਮੁੱਕਦਾ ਹੁਣ ਗੱਲ ਤੇ ਆ ਵੀ ਜਿਹੜਾ ਸਿੰਚਾਈ ਦਾ ਪਾਣੀ ਆ ਉਹ ਸਾਡੇ ਕੋਲ ਪਹਿਲਾਂ ਹੀ ਇੱਧਰ ਪੰਜਾਬ ਵਾਲੇ ਪਾਸੇ ਘਾਟ ਆ ਠੀਕ ਆ ਕਿ ਸਾਡਾ ਸਰਬ ਸਾਂਝੀ ਵਾਲਤਾ ਦਾ ਸਿਧਾਂਤ ਆ ਪਰ ਪੰਜਾਬ ਵੀ ਸਾਰੇ ਸੰਸਾਰ ਦਾ ਜਾਂ ਦੇਸ਼ ਦਾ ਭਲਾ ਤਾਂ ਹੀ ਕਰੂਗਾ ਨਾ ਜੇ ਉਹਦੇ ਆਪਣੇ ਘਰ ਦੇ ਵਿੱਚ ਅਨਾਜ ਹੋਊਗਾ। ਦੇਸ਼ ਖੁਸ਼ਹਾਲ ਹੋਵੇ ਇਹਦੇ ਤੋਂ ਪਹਿਲਾਂ ਇਹ ਜ਼ਰੂਰੀ ਆ ਕਿ ਸਾਡਾ ਪੰਜਾਬ ਵੀ ਖੁਸ਼ਹਾਲ ਹੋਵੇ। ਇਹਦੀਆਂ ਜ਼ਮੀਨਾਂ ਬੰਜਰ ਨਹੀਂ ਹੋਣੀਆਂ ਚਾਹੀਦੀਆਂ। ਸਰ ਪੰਜਾਬ ਨਾਲ ਜਿਹੜੀ ਵਿਕਰੀਬਾਦੀ ਲਗਾਤਾਰ ਜਾਰੀ ਹੈ ਇੱਕ ਪਾਸੇ ਇਹ ਪਾਣੀ ਦੀ ਗੱਲ ਹੋਈ ਦੂਜੇ ਪਾਸੇ ਜੇਕਰ ਹੁਣ ਪਾਕਿਸਤਾਨ ਨਾਲ ਤਣਾਅ ਵਧਿਆ ਤਾਂ ਸਿਰਫ ਪੰਜਾਬ ਨਾਲ ਲੱਗਦਾ ਟਾੜੀ ਬਾਰਡਰ ਬੰਦ ਕੀਤਾ ਗਿਆ ਜਦ ਕਿ ਗੁਜਰਾਤ ਦੀ ਬੰਦਰਗਾਹ ਤੋਂ ਜਾਂ ਮਹਾਰਾਸ਼ਟਰ ਦੀ ਬੰਦਰਗਾਹ ਤੋਂ ਵਪਾਰ ਜਿਹੜਾ ਜਾਰੀ ਹੈ ਦੇਖੋ ਸਰਦਾਰ ਜੀ ਇਹ ਤੇ ਸਾਰੀ ਦੁਨੀਆ ਦੇਖ ਰਹੀ ਹੈ ਜੇ ਗੁਜਰਾਤ ਤੇ ਰਾਈ ਵਪਾਰ ਚਾਲੂ ਆ ਤੇ ਪੰਜਾਬ ਦੇ ਰਾਈ ਬੰਦ ਕਰਕੇ ਕੋਈ ਜਾਦੀ ਸੁੱਖ ਸ਼ਾਂਤੀ ਥੋੜਾ ਜਣੀ ਮੈਂ ਮੰਨਦਾ ਕਿ ਜੋ ਕੁਝ ਵੀ ਹੋਇਆ ਪਿੱਛੇ ਉੱਥੇ ਕਸ਼ਮੀਰ ਤੇ ਬੜਾ ਮੰਦ ਭਾਗਾ ਨਹੀਂ ਹੋਣਾ ਚਾਹੀਦਾ ਸਾਰੀਆਂ ਜਾਨਾਂ ਕੀਮਤੀ ਹੁੰਦੀਆਂ ਪਰ ਉਹਦੀ ਇਵਜ ਤੇ ਵਿੱਚ ਕੱਲਾ ਪੰਜਾਬ ਦਾ ਬਾਰਡਰ ਬੰਦ ਕਰਨਾ ਦੇਸ਼ ਦੀ ਹਾਕਮਾਂ ਨੂੰ ਸਮਝਣਾ ਚਾਹੀਦਾ ਪੀਠੇ ਇਹ ਕੋਈ ਪਹਿਲੀ ਵਾਰੀ ਵੀ ਨਹੀਂ ਆ ਹਰ ਵਾਰੀ ਐਵੇਂ ਹੁੰਦਾ ਜਾਂ ਤੇ ਫਿਰ ਸਾਰੇ ਉਧਰੋਂ ਵੀ ਬੰਦ ਕਰ ਦਿੰਦੇ ਪਰ ਮੈਂ ਨਹੀਂ ਕਹਿੰਦਾ ਬੰਦ ਕਰੋ ਮੈਂ ਤਾਂ ਕਹਿੰਦਾ ਵੀ ਸਾਰੇ ਪਾਸੇ ਖੁੱਲਣੇ ਚਾਹੀਦੇ ਆ mohabbat ਵਧਣੀ ਚਾਹੀਦੀ ਆ ਨਫ਼ਰਤ ਘਟਣੀ ਚਾਹੀਦੀ ਆ ਭਾਵੇਂ ਇੱਧਰਲਾ ਪਾਸਾ ਭਾਵੇਂ ਉਧਰਲਾ ਪਾਸਾ ਕਿਸੇ ਪਾਸੇ ਵੀ ਕੁਝ ਇਦਾਂ ਦਾ ਨਹੀਂ ਹੋਣਾ ਚਾਹੀਦਾ ਕਿ ਕਤਲੋਗਾਰ ਹੋਵੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ